TV ਜਗਤ ਤੋਂ ਮੰਦਭਾਗੀ ਖਬਰ ਆਈ ਸਾਹਮਣੇ, ਇੱਕ ਹੋਰ ਕਲਾਕਾਰ ਦਾ ਕੈਂਸਰ ਨਾਲ ਹੋਇਆ ਦੇਹਾਂਤ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ TV ਜਗਤ ਦੀ, ਜਿੱਥੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ ਹੋਰ ਅਦਾਕਾਰ ਦਾ ਕੈਂਸਰ ਦੇ ਨਾਲ ਦੇਹਾਂਤ ਹੋ ਗਿਆ। ਦੱਸ ਦਈਏ ਕਿ ਇਹ ਕਲਾਕਾਰ ਜੋ ਸੀਗੇ, TV ਜਗਤ ਦੇ ਫੇਮਸ ਐਕਟਰ ਸੀਗੇ, ਜਿਨ੍ਹਾਂ ਦਾ ਨਾਮ Vibhu Raghave ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦਾ ਸਟੇਜ 4 ਕੋਲਨ ਕੈਂਸਰ ਦੇ ਨਾਲ ਲੰਬੀ ਲੜਾਈ ਤੋਂ ਬਾਅਦ ਦੇਹਾਂਤ ਹੋ ਗਿਆ। ਵਿਭੂ ਨਿਸ਼ਾ ਐਂਡ ਉਸਕੇ ਕਜ਼ਨ, ਸੁਵਰੀਨ, ਗੂਗਲ ਅਤੇ ਰਿਦਮ ਵਰਗੇ TV shows ਦੇ ਵਿੱਚ ਆਪਣੀ ਸ਼ਾਨਦਾਰ ਭੂਮਿਕਾ ਲਈ ਜਾਣੇ ਜਾਂਦੇ ਨੇ। ਉਹਨਾਂ ਨੂੰ 2022 ਦੇ ਸ਼ੁਰੂ ਦੇ ਵਿੱਚ ਇਸ ਗੰਭੀਰ ਬਿਮਾਰੀ ਦਾ ਪਤਾ ਲੱਗਿਆ ਸੀ ਅਤੇ ਉਸ ਤੋਂ ਬਾਅਦ ਹੀ ਲਗਾਤਾਰ ਬਿਮਾਰੀ ਦਾ ਇਲਾਜ ਕਰਵਾ ਰਹੇ ਸਨ। Vibhu Raghave ਦੀ ਮੌਤ ਦੀ ਪੁਸ਼ਟੀ ਸੁਣ ਕੇ TV industry ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਯੇ ਰਿਸ਼ਤੇ ਹੈਂ ਪਿਆਰ ਕੇ ਫੇਮ ਐਕਟਰ ਕਾਵੇਰੀ ਪ੍ਰਿਯਮ ਨੇ ਆਪਣੇ ਇੰਸਟਾਗ੍ਰਾਮ ਉੱਤੇ ਕਹਾਣੀਆਂ ਦੇ ਵਿੱਚ ਵਿਭੂ ਦੇ ਮੌਤ ਦੀ ਦੁੱਖ ਦਾ ਜੋ ਆ ਪ੍ਰਗਟਾਵਾ ਕੀਤਾ ਹੈ। ਇਸ ਦੇ ਨਾਲ ਹੀ ਬਿਗ ਬੌਸ 18 ਦੇ ਜੇਤੂ ਕਰਨਵੀਰ ਮਹਿਰਾ ਨੇ ਵੀ ਵਿਭੂ ਨੂੰ ਸ਼ਰਧਾਂਜਲੀ ਦਿੱਤੀ ਹੈ। ਇੰਡਸਟਰੀ ਦੇ ਕਈ ਹੋਰ ਕਲਾਕਾਰ ਵੀ ਸੋਸ਼ਲ ਮੀਡੀਆ ਉੱਤੇ Vibhu Raghave ਨੂੰ ਯਾਦ ਕਰ ਰਹੇ ਨੇ। ਕੈਂਸਰ ਵਰਗੀ ਬਿਮਾਰੀ ਨਾਲ ਲੜਦੇ ਹੋਏ Vibhu Raghave ਨੇ ਕਦੇ ਹਾਰ ਨਹੀਂ ਮੰਨੀ ਸੀ। ਉਹਨਾਂ ਨੇ ਆਪਣੀ ਬਿਮਾਰੀ ਨਾਲ ਪੂਰੀ ਹਿੰਮਤ ਤੇ ਡਟ ਕੇ ਸਾਹਮਣਾ ਕੀਤਾ ਸੀ। ਫਰਵਰੀ 2024 ਦੇ ਵਿੱਚ ਉਸ ਦੀ ਇੱਕ ਵੱਡੀ ਸਰਜਰੀ ਵੀ ਹੋਈ ਸੀ, ਜਿਸ ਵਿੱਚ ਉਸ ਦੇ ਸਰੀਰ ਚੋਂ ਟਿਊਮਰ ਨੂੰ ਹਟਾ ਦਿੱਤਾ ਗਿਆ ਸੀ। ਡਾਕਟਰਾਂ ਨੇ ਕਿਹਾ ਕਿ ਇਸ ਸਰਜਰੀ ਨੂੰ ਬਹੁਤ ਮੁਸ਼ਕਿਲ ਤਰੀਕੇ ਨਾਲ ਕੀਤਾ ਗਿਆ। ਵਿਭੂ ਦੇ ਸਿਹਤ ਠੀਕ ਹੋਣ ਦੀ ਜੋ ਸੀ ਲਗਾਤਾਰ ਦੇਖਭਾਲ ਕੀਤੀ ਜਾ ਰਹੀ ਸੀ ਅਤੇ ਕਾਮਨਾ ਵੀ ਕੀਤੀ ਜਾ ਰਹੀ ਸੀ ਕਿ ਉਹ ਜਲਦ ਹੀ ਠੀਕ ਹੋ ਜਾਣ। ਆਪਣੀ ਬਿਮਾਰੀ ਦੌਰਾਨ Vibhu Raghave ਸੋਸ਼ਲ ਮੀਡੀਆ ਉੱਤੇ ਆਪਣੇ ਪ੍ਰਸ਼ੰਸਕਾਂ ਦੇ ਨਾਲ ਆਪਣੀ ਸਿਹਤ ਬਾਰੇ ਜਾਣਕਾਰੀ ਦਿੰਦੇ ਸੀ। ਉਹ ਅਕਸਰ ਕੈਂਸਰ ਨਾਲ ਲੜਨ ਦੀਆਂ ਮੁਸ਼ਕਲਾਂ ਬਾਰੇ ਗੱਲਬਾਤ ਕਰਦੇ ਸੀਗੇ, ਪਰ ਉਹਨਾਂ ਨੂੰ ਮਿਲੀ ਮਦਦ ਲਈ ਸਾਰਿਆਂ ਦਾ ਉਹ ਧੰਨਵਾਦ ਵੀ ਕਰਦੇ ਰਹੇ ਨੇ। TV industry ਦੇ ਕਈ ਵੱਡੇ ਸਿਤਾਰੇ ਨੇ ਇਸ ਮੁਸ਼ਕਿਲ ਸਮੇਂ ਵਿੱਚ ਵਿਭੂ ਦਾ ਸਮਰਥਨ ਕੀਤਾ ਸੀ। ਇਸ ਪਲ ਵਿੱਚ ਸਿੰਪਲ ਕੌਲ, ਅਦਿਤੀ ਮਲਿਕ, ਮੋਹਿਤ ਮਲਿਕ, ਅੱਬਾਸ ਰਿਜ਼ਵੀ ਔਰ ਮੋਹਸੀਨ ਖਾਨ ਵਰਗੇ ਬਹੁਤ ਸਾਰੇ ਸਿਤਾਰੇ ਸ਼ਾਮਿਲ ਨੇ। ਇਹਨਾਂ ਸਿਤਾਰਿਆਂ ਨੇ ਨਾ ਸਿਰਫ ਉਹਨਾਂ ਨੂੰ ਇਮੋਸ਼ਨਲ ਸਪੋਰਟ ਦਿੱਤੀ, ਬਲਕਿ ਉਹਨਾਂ ਦੇ ਇਲਾਜ ਦੇ ਲਈ ਪੈਸੇ ਇਕੱਠੇ ਕਰਕੇ ਵੀ ਉਹਨਾਂ ਦੀ ਮਦਦ ਕੀਤੀ ਸੀ। ਤਾਂ ਦੱਸ ਦਈਏ ਕਿ ਸੋਸ਼ਲ ਮੀਡੀਆ ਉੱਤੇ ਬਹੁਤ ਇਮੋਸ਼ਨਲ ਪੋਸਟ ਕਰਕੇ ਵਿਭੂ ਦੀ ਮਦਦ ਦੇ ਲਈ ਪੈਸੇ ਇਕੱਠੇ ਕੀਤੇ ਗਏ ਸੀਗੇ, ਪਰ ਹੁਣ ਇੰਡਸਟਰੀ ਨੂੰ ਇੱਕ ਵੱਡਾ ਘਾਟਾ ਹੋਇਆ। Vibhu Raghave ਦੀ ਗੱਲ ਕਰੀਏ ਤਾਂ ਅਕਸਰ ਆਪਣੀ ਸ਼ਾਨਦਾਰ ਔਰ ਸ਼ਾਂਤ ਸੁਭਾਅ ਦੇ ਲਈ ਜਾਣੇ ਜਾਂਦੇ ਸੀਗੇ ਤੇ ਉਹਨਾਂ ਦੇ ਵੱਲੋਂ ਅਕਸਰ ਸੋਸ਼ਲ ਮੀਡੀਆ ਉੱਤੇ ਆਪਣੇ ਹਸਪੀਟਲ ਦੌਰਾਨ ਦੀਆਂ ਪੋਸਟਾਂ ਵੀ ਸਾਂਝੀਆਂ ਕੀਤੀਆਂ ਜਾਂਦੀਆਂ ਸੀ, ਜਿੱਥੇ ਅਕਸਰ ਉਹ ਇਸ ਗੰਭੀਰ ਬਿਮਾਰੀ ਦੇ ਵਿੱਚ ਵੀ ਹੱਸਦਿਆਂ ਮੁਸਕਰਾਉਂਦਿਆਂ ਹੋਇਆ ਨਜ਼ਰ ਆਉਂਦੇ ਸੀਗੇ। ਪਰ ਦੱਸ ਦਈਏ ਕਿ ਹੁਣ ਇੰਡਸਟਰੀ ਨੂੰ ਇੱਕ ਵੱਡਾ ਘਾਟਾ ਪੈ ਗਿਆ, ਕਿਉਂਕਿ ਸਟੇਜ 4 ਦੇ ਵਿੱਚ ਉਹਨਾਂ ਦਾ ਕੈਂਸਰ ਸੀਗਾ, ਜਿਸ ਦੌਰਾਨ ਉਹਨਾਂ ਨੇ ਕਦੇ ਹਾਰ ਤਾਂ ਨਹੀਂ ਮੰਨੀ, ਪਰ ਇਸ ਬਿਮਾਰੀ ਦੌਰਾਨ ਉਹਨਾਂ ਦਾ ਦੇਹਾਂਤ ਹੋ ਗਿਆ।